ਚਲੋ ਬੁਲਾਵਾ ਆਇਆ ਹੈ, ਮਾਤਾ ਨੇ ਬੁਲਾਇਆ ਹੈ। ਦੇਵ ਭੂਮੀ ਹਿਮਾਚਲ ਪ੍ਰਦੇਸ਼ ਮਾਂ ਨੈਣਾ ਦੇਵੀ ਦਾ ਦਰਬਾਰ ਸਾਹਮਣੇ, ਤੇ ਸਾਨੂੰ ਵੀ ਮਾਂ ਦੀ ਚਿੱਠੀ ਆ ਚੁੱਕੀ ਹੈ, ਅਸੀਂ ਵੀ ਚਾਲੇ ਪਾ ਦਿੱਤੇ ਆ। ਅੱਜ ਤਰੀਕ 3 ਅਗਸਤ, ਦਿਨ ਸ਼ਨੀਵਾਰ, ਸੰਤ ਭੂਰੀ ਵਾਲੇ ਮਹਾਰਾਜ ਜੀ ਉਹਨਾਂ ਦੀ ਧਰਮਸ਼ਾਲਾ ਹੈ। ਦੇਖੋ ਵੀ ਇੱਥੇ ਫ੍ਰੀ ਮੈਡੀਕਲ ਕੈਂਪ ਜਿਹੜਾ ਲੱਗਿਆ ਹੋਇਆ ਹੈ, ਜਿਨ੍ਹਾਂ ਨੂੰ ਲੋੜ ਆ ਉਹ ਦਵਾਈਆਂ ਵੀ ਜਿਹੜੀਆਂ ਫ੍ਰੀ ਲੈ ਰਹੇ ਆ, ਤੇ ਆ ਲੰਗਰ ਵੀ ਜਿਹੜੇ ਅਟੁੱਟ ਵਰਤ ਰਹੇ ਆ, ਛਕ ਰਹੇ ਆ। ਠੰਡੇ ਮਿੱਠੇ ਜਲ ਦੀ ਛਬੀਲ ਵੀ ਲੱਗੀ ਹੋਈ ਹੈ। ਤੇ ਆ ਭਗਤ ਤੁਰ ਕੇ ਜਾ ਰਿਹਾ, ਕੋਈ ਗੱਡੀਆਂ ਤੇ, ਕੋਈ ਮੋਟਰਸਾਈਕਲ ਤੇ। ਤੇ ਅਸੀਂ ਵੀ ਜਿਹੜੀ ਤਿਆਰੀ ਕੀਤੀ ਹੋਈ ਹੈ ਸਾਡੀ ਸਪਨੋਂ ਕੀ ਗਾੜੀ ਨੈਨੋ ਕਾਰ ਦੇ ਵਿੱਚ, ਲਓ ਅਸੀਂ ਵੀ ਉੱਪਰ ਨੂੰ ਚਾਲੇ ਪਾਵਾਂਗੇ। ਤੇ ਅਸੀਂ ਉੱਪਰ ਨੂੰ ਜਿਹੜੇ ਚਾਲੇ ਪਾ ਦਿੱਤੇ ਆ। ਦੇਖੋ ਤੁਸੀਂ, ਹਾਲੇ ਧੁੱਪ ਹੈਗੀ ਹੈ ਤੇ ਮੌਸਮ ਠੀਕ ਆ। ਜਦੋਂ ਆਪਾਂ ਇੱਥੇ ਜਾਂਦੇ ਹਾਂ, ਤੁਹਾਨੂੰ ਪਤਾ ਵੀ ਠੰਡੀ ਠੰਡੀ ਜਿਹੜੀ ਹਵਾ ਆਉਣ ਲੱਗ ਜਾਂਦੀ ਹੈ। ਮਾਂ ਠੰਡੇ ਝੋਲੇ ਸਾਰਿਆਂ ਨੂੰ ਦਿੰਦੀ ਹੈ। ਸਾਰੇ ਵੀਡੀਓ ਜ਼ਰੂਰ ਦੇਖਿਓ, ਬਣੇ ਰਹੋ। ਲਓ ਆ ਮੇਰੀ ਬੇਟੀ ਸ਼ਿਵਾਂਕੀ ਰਾਣਾ, ਇਹਨੇ ਵੀ ਜਿਹੜੀ ਚੜ੍ਹਾਈ ਸ਼ੁਰੂ ਕਰ ਦਿੱਤੀ ਹੈ। ਗੱਡੀ ਅਸੀਂ ਤਾਂ ਉੱਪਰ ਵੈਸੇ ਮੰਦਿਰ ਕੋਲ ਆ ਗਏ ਸੀ, ਗੱਡੀ ਲਾਤੀ ਸੀ। ਇੱਥੋਂ ਸ਼ਾਰਟਕੱਟ ਜਿਹਾ ਆ ਜਾਂਦਾ ਤੇ ਛੇਤੀ ਆ ਜਾਂਦੇ ਆਪਾਂ, ਕਿਉਂਕਿ ਪਾਰਕਿੰਗ ਦਾ ਰੇਟ ਬਹੁਤ ਜ਼ਿਆਦਾ ਇੱਥੇ, ਤਾਂ ਕਰਕੇ ਆਪਾਂ ਸਾਈਡ 'ਤੇ ਉਹ ਗੱਡੀ ਜਿਹੜੀ ਲਗਾਤੀ ਸੀ। ਤੇ ਆ ਮੇਰੇ ਫਾਦਰ ਸਾਹਿਬ, ਇਹ ਵੀ ਸਾਡੇ ਨਾਲ ਨਾਲ ਜਿਹੜੇ ਚੱਲੇ ਹੋਏ ਆ। ਲਓ ਵੀ ਸਾਡਾ ਪੁੱਤ ਵੀ ਭੱਜ ਭੱਜ ਕੇ ਜਿਹੜਾ ਪੌੜੀਆਂ ਚੜ੍ਹ ਰਿਹਾ। ਤੇ ਆਹ ਦੇਖੋ ਵੀ ਕਿੰਨਾ ਸ਼ਾਰਟਕੱਟ ਆ ਨਾ, ਵੀ ਉੱਪਰਲੇ ਪਾਸੇ ਆ ਗਏ ਆਪਾਂ। ਤੇ ਇੱਥੇ ਆ ਕੇ ਜਾਣ ਨੂੰ ਤਾਂ ਜੀ ਕਰਦਾ ਨਹੀਂ, ਤੁਹਾਨੂੰ ਪਤਾ ਵੀ ਇੱਥੇ ਆ ਕੇ ਵੈਸੇ ਹੀ ਮਨ ਜਿਹੜਾ ਬਹੁਤ ਲੱਗ ਜਾਂਦਾ। ਤੇ ਮੌਸਮ ਜਿਹੜਾ ਉਹ ਵੀ ਬਹੁਤ ਸੁਹਾਵਣਾ ਜਿਹਾ ਹੋ ਗਿਆ ਸੀ, ਸੋ ਇੰਨੀ ਜ਼ਿਆਦਾ ਗਰਮੀ ਨਹੀਂ ਲੱਗੀ ਹੈਗੀ। ਲਓ ਜੀ ਅੱਗੇ ਨੂੰ ਚਾਲੇ ਪਾਈਏ ਫਿਰ ਅਸੀਂ ਵੀ। ਤੇ ਆਹ ਦੇਖੋ ਉੱਪਰ ਜਿਹੜਾ ਇਸ਼ਨਾਨ ਕਰਨ ਦੇ ਲਈ ਆ ਟੋਭਾ ਬਣਾਇਆ ਹੋਇਆ, ਇੱਥੇ ਜਿਹੜਾ ਪਾਣੀ ਨਹੀਂ ਸੀ ਹੈਗਾ, ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ। ਅਤੇ ਬਹੁਤ ਸੋਹਣਾ ਦਿਲਕਸ਼ ਨਜ਼ਾਰਾ ਹੈ, ਵਿਊ ਦੇਖੋ। ਪਹੁੰਚ ਗਏ ਮਾਂ ਦੇ ਸੁੰਦਰ ਭਵਨਾਂ ਦੇ ਕੋਲ। ਤੁਸੀਂ ਦੇਖੋ ਵੀ ਮਾਂ ਦੇ ਦਰਬਾਰ ਬਹੁਤ ਸੋਹਣੇ ਸਜਾਏ ਹੋਏ ਆ। ਸਾਵਣ ਦਾ ਚਾਲਾ ਜਿਹੜਾ ਸ਼ੁਰੂ ਹੋਣ ਵਾਲਾ ਹੈ। ਦੇਖੋ ਤੁਸੀਂ ਸੋਹਣੇ ਸੋਹਣੇ ਭਵਨ ਜਿਹੜੇ ਸਜਾਏ ਹੋਏ ਆ ਮਾਂ ਦੇ। ਤੇ ਅਸੀਂ ਵੀ ਮਾਂ ਦੇ ਲਈ ਜਿਹੜਾ ਪ੍ਰਸ਼ਾਦ ਲਿਆ, ਭੋਗ ਚੜਾਉਣ ਦੇ ਲਈ, ਮੱਥਾ ਟੇਕਣ ਦੇ ਲਈ ਅਸੀਂ ਵੀ ਅੱਗੇ ਨੂੰ ਚੱਲ ਪਏ ਹਾਂ। ਤੇ ਦੇਖਦੇ ਹਾਂ ਅੰਦਰ ਕਿੰਨਾ ਕੁ ਰਸ਼ ਆ। ਰਸਤੇ ਵਿੱਚ ਤਾਂ ਸਾਨੂੰ ਬਹੁਤ ਜਿਹੜੇ ਭਗਤ ਸ਼ਰਧਾਲੂ ਮਿਲੇ ਸੀ, ਪਰ ਮਾਂ ਨੇ ਸਾਨੂੰ ਲੱਗਦਾ ਖੁੱਲ੍ਹੇ ਦਰਸ਼ਨ ਦੇਣੇ ਆ। ਦਰਸ਼ਕ ਵੀਰਿਓ ਦੇਖੋ ਤੁਸੀਂ, ਰਸ਼ ਬਿਲਕੁਲ ਨਹੀਂ ਹੈਗਾ ਤੇ ਸਾਨੂੰ ਲੱਗਦਾ ਜ਼ਿਆਦਾ ਨਹੀਂ ਖੜ੍ਹਨਾ ਪੈਣਾ। ਤੇ ਦੇਖੋ ਤੁਸੀਂ ਵੀ ਮਾਂ ਦੇ ਸੇਵਕ ਜਿਹੜੇ ਸਜਾ ਰਹੇ ਆ ਮਾਂ ਦੇ ਸੁੰਦਰ ਭਵਨਾਂ ਨੂੰ, ਲੱਗੇ ਹੋਏ ਆ ਤਿਆਰੀਆਂ ਦੇ ਵਿੱਚ। ਮਾਂ ਦਾ ਚਾਲਾ ਜਿਹੜਾ ਬਸ ਸ਼ੁਰੂ ਹੋਣ ਵਾਲਾ ਹੀ ਹੈ। ਤੇ ਆਹ ਦੇਖੋ ਅਸੀਂ ਲੱਗ ਚੁੱਕੇ ਹਾਂ ਲਾਈਨ ਦੇ ਵਿੱਚ ਤੇ ਮਾਂ ਦਾ ਦਰਬਾਰ ਸਾਹਮਣੇ ਆ ਗਿਆ ਤੇ ਲੱਗਦਾ 5 ਕੁ ਮਿੰਟਾਂ ਦੇ ਵਿੱਚ ਮੱਥਾ ਟੇਕ ਹੋ ਜੂ। ਤੇ ਲਾਹਾਂ ਲਾਹਾਂਗੇ ਵੀ ਦੋ ਕੁ ਵਾਰੀ ਮੱਥਾ ਟੇਕੀਏ ਜ਼ਰੂਰ ਹੈ ਨਾ, ਜੇ ਭੀੜ ਘੱਟ ਰਹੀ ਤਾਂ ਇੱਕ ਵਾਰ ਨਿਕਲ ਕੇ ਫੇਰ ਦੁਬਾਰੇ ਮੱਥਾ ਟੇਕਾਂਗੇ। ਲਓ ਗਰਮੀ ਇੰਨੀ ਜ਼ਿਆਦਾ ਹੈ ਨਹੀਂ, ਮੌਸਮ ਬਹੁਤ ਜ਼ਿਆਦਾ ਜਿਹੜਾ ਵਧੀਆ ਹੋ ਚੁੱਕਿਆ। ਤੁਹਾਨੂੰ ਪਤਾ ਵੀ ਮਾਂ ਠੰਡੇ ਝੋਲੇ ਜ਼ਰੂਰ ਦਿੰਦੀ ਹੈ। ਸਾਡੇ ਪਿੱਛੇ ਲਾਈਨ ਭਰ ਚੁੱਕੀ ਹੈ, ਤੁਸੀਂ ਦੇਖੋ। ਤੇ ਮੱਥਾ ਟੇਕ ਕੇ ਅਸੀਂ ਨਿਕਲ ਚੁੱਕੇ ਹਾਂ ਬਾਹਰ, ਕੈਮਰਾ ਅਲਾਊਡ ਨਹੀਂ ਹੈਗਾ ਤੁਹਾਨੂੰ ਪਤਾ ਅੰਦਰ। ਤੇ ਮੇਰੇ ਨਾਲ ਨਾਲ ਤੁਸੀਂ ਵੀ ਦਰਸ਼ਨ ਕਰਦੇ ਜਾਇਓ।
ਲਓ ਤੁਸੀਂ ਵੀ ਦਰਸ਼ਨ ਦੀਦਾਰ ਨਾਲ ਨਾਲ ਕਰੀ ਜਾਓ, ਮੱਥਾ ਟੇਕੀ ਜਾਓ ਤੇ ਸੋਹਣੇ ਭਵਨ ਜਿਹੜੇ ਸਜਾਏ ਹੋਏ ਆ। ਲਓ ਦੇਖੋ ਮਾਂ ਦੇ ਸੋਹਣੇ ਦਰਬਾਰ ਜਿਹੜੇ, ਦਿਲਕਸ਼ ਨਜ਼ਾਰਾ। ਇੱਥੇ ਆ ਕੇ ਤਾਂ ਮੈਂ ਕਹਿੰਦਾ ਵਾਪਸ ਜਾਣ ਨੂੰ ਜੀ ਨਹੀਂ ਕਰਦਾ, ਇਹੀ ਜੀ ਕਰਦਾ ਬਸ ਇੱਥੇ ਹੀ ਰਹਿ ਜਾਈਏ, ਘਰ ਨੂੰ ਨਾ ਵਾਪਸ ਜਾਣਾ ਪਵੇ। ਅਸੀਂ ਬਹੁਤ ਕਰਮਾਂ ਵਾਲੇ ਸੀ ਕਿ ਮਾਂ ਨੇ ਸਾਨੂੰ ਚਿੱਠੀ ਵੀ ਪਾਈ ਅਤੇ ਖੁੱਲ੍ਹੇ ਦਰਸ਼ਨ ਦੀਦਾਰ ਵੀ ਦਿੱਤੇ। ਦਰਸ਼ਕ ਵੀਰਿਓ, ਬਹੁਤ ਮਨ ਲੱਗਾ ਇੱਥੇ ਆ ਕੇ। ਦਰਸ਼ਕ ਵੀਰਿਓ, ਬਾਹਰ ਦਾ ਦਿਲਕਸ਼ ਨਜ਼ਾਰਾ ਤੁਹਾਨੂੰ ਦਿਖਾਵਾਂ। ਦੇਖੋ ਤੁਸੀਂ ਵੀ, ਇੱਦਾਂ ਹੀ ਲੱਗਦਾ ਹੈ ਵੀ ਜਿੱਦਾਂ ਸਵਰਗ ਤੇ ਪਹੁੰਚ ਗਈ ਹੋਏ, ਕਿਉਂਕਿ ਮਾਂ ਨੈਣਾ ਦੇਵੀ ਦਾ ਦਰਬਾਰ ਹੈ ਇਹ। ਤੇ ਦੇਖੋ ਤੁਸੀਂ ਸਾਹਮਣੇ ਜਿਹੜਾ ਪਹਾੜਾਂ ਦੇ ਵਿੱਚ ਘਰ ਸੋਹਣੇ ਸੋਹਣੇ ਕਿੰਨੇ ਲੱਗਦੇ ਆ, ਪਏ ਹੋਏ ਪਹਾੜਾਂ ਦੇ ਵਿੱਚ ਘਰ ਕਿੰਨੇ ਸੋਹਣੇ ਲੱਗਦੇ ਆ। ਤੇ ਮਾਂ ਠੰਡੇ ਝੋਲੇ ਸਾਰੇ ਭਗਤਾਂ ਨੂੰ ਦੇਵੇ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਆ। ਤੇ ਦੁਕਾਨਦਾਰ ਵੀਰਾਂ ਦੇ ਵੱਲੋਂ ਵੀ ਜਿਹੜੀ ਪੂਰੀ ਤਿਆਰੀ ਕੀਤੀ ਹੋਈ ਹੈ, ਸਾਵਣ ਦੇ ਚਾਲੇ ਕਰਕੇ ਦੁਕਾਨਾਂ ਨੂੰ ਖੂਬ ਸਜਾਇਆ ਗਿਆ ਹੈ। ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ, ਤੇ ਪੂਰੀ ਤਿਆਰੀ ਕੀਤੀ ਹੋਈ ਹੈ। ਤੇ ਅਸੀਂ ਵੀ ਅੱਗੇ ਨੂੰ ਵੱਧਦੇ ਹਾਂ ਤੇ ਦੇਖਦੇ ਹਾਂ ਕਿ ਰਾਸਤੇ ਦੇ ਵਿੱਚ ਸਾਨੂੰ ਮਾਂ ਦੀ ਕੰਜਕ ਬੈਠੀ ਹੋਈ ਮਿਲਦੀ ਹੈ, ਬਹੁਤ ਸੋਹਣੀ ਲੱਗ ਰਹੀ ਸੀ ਲਾਲ ਚੁੰਨੀ ਦੇ ਵਿੱਚ। ਤੇ ਮੈਂ ਕਿਹਾ ਚਲੋ ਇਸ ਦੀ ਵੀ ਵੀਡੀਓ ਵਿੱਚ ਲਵਾਂ। ਤੇ ਭਗਤ ਚੱਲ ਰਹੇ ਆ ਉੱਪਰ ਨੂੰ ਤੇ ਆਹ ਦੁਕਾਨਦਾਰ ਵੀਰਾਂ ਵੱਲੋਂ ਵੀ ਜਿਹੜੀ ਪੂਰੀ ਤਿਆਰੀ ਹੈ ਮੱਠੀਆਂ ਦੀ ਕੱਢ ਰਹੇ ਆ। ਤੇ ਮੀਂਹ ਦੀਆਂ ਕਣੀਆਂ ਥੋੜ੍ਹੀਆਂ ਥੋੜ੍ਹੀਆਂ ਪੈਣੀਆਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ। ਦੁਕਾਨਦਾਰ ਵੀਰਾਂ ਨੇ ਵੀ ਤਰਪਾਲਾਂ ਸਿੱਟ ਲਈਆਂ ਸਮਾਨ ਨੂੰ ਆਪਣੇ ਮੀਂਹ ਤੋਂ ਬਚਾਉਣ ਦੇ ਲਈ। ਤੁਸੀਂ ਦੇਖੋ ਤੇ ਆਹ ਦੇਖੋ ਉੱਤੋਂ ਦਾ ਵਿਊ ਤੁਹਾਨੂੰ ਥੋੜ੍ਹਾ ਜ਼ੂਮ ਕਰਕੇ ਦਿਖਾ ਦੇਵਾਂ ਵੀ ਦੇਖੋ ਵੀ ਕਿੰਨਾ ਸੋਹਣਾ ਦਿਲਕਸ਼ ਨਜ਼ਾਰਾ ਹੈ। ਬੜੀਆਂ ਰੌਣਕਾਂ ਲੱਗੀਆਂ ਮਈਆ ਜੀ ਤੇਰੇ ਮੰਦਰਾਂ ਤੇ। ਸਾਡਾ ਤਾਂ ਜਾਣ ਨੂੰ ਜੀ ਨਹੀਂ ਕਰਦਾ, ਪਰ ਚਲੋ ਕੰਮ ਕਾਰ ਹੁੰਦੇ ਆ, ਘਰਾਂ ਨੂੰ ਜਾਣਾ ਪੈਂਦਾ। ਮੇਰੀ ਮਾਂ ਸਭ ਨੂੰ ਚਿੱਠੀਆਂ ਦੇਵੀਂ, ਬੁਲਾਵੀਂ, ਦਰਬਾਰ ਤੇ ਬੁਲਾਵੀਂ। ਹਲਕੀ ਬਾਰਿਸ਼ ਪੈਣ ਤੋਂ ਬਾਅਦ ਮੀਂਹ ਜਿਹੜਾ ਰੁਕ ਚੁੱਕਿਆ। ਤੁਸੀਂ ਦੇਖੋ ਵੀ ਜਿਹੜੇ ਭਗਤ ਮੀਂਹ ਕਰਕੇ ਰੁਕ ਗਏ ਸੀ, ਉਹਨਾਂ ਨੇ ਫਿਰ ਤੋਂ ਜਿਹੜਾ ਉੱਪਰ ਨੂੰ ਚੜ੍ਹਨਾ ਸ਼ੁਰੂ ਕਰ ਦਿੱਤਾ ਹੈ ਤੇ ਜਿਹੜੇ ਘਰ ਨੂੰ ਜਾ ਰਹੇ ਆ ਉਹਨਾਂ ਨੇ ਥੱਲੇ ਨੂੰ ਉਤਰਨਾ ਸ਼ੁਰੂ ਕਰ ਦਿੱਤਾ ਹੈ। ਤੇ ਬੱਦਲ ਤਾਂ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਸਾਡੇ ਨਾਲ ਨਾਲ ਚੱਲਦੇ ਹੋਣ। ਦਰਸ਼ਕ ਵੀਰਿਓ, ਸਾਰੇ ਭਗਤਾਂ ਨੂੰ ਜੈ ਮਾਤਾ ਦੀ। ਵੀਡੀਓ ਵਧੀਆ ਲੱਗੀ ਜਰੂਰ ਲਾਈਕ ਸ਼ੇਅਰ ਕਮੈਂਟ ਕਰਿਓ। ਤੇ ਮਾਂ ਦਾ ਭਵਨ ਦੇਖੋ ਦੂਰ ਹੁੰਦਾ ਜਾ ਰਿਹਾ। ਮਾਂ ਹੁਣ ਅਗਲੀ ਚਿੱਠੀ ਕਦੋਂ ਪਾਉਂਦੀ ਹੈ? ਜਿਨ੍ਹਾਂ ਜਿਨ੍ਹਾਂ ਨੂੰ ਵੀ ਚਿੱਠੀਆਂ ਆਈਆਂ ਸਾਰੇ ਜਰੂਰ ਪਹੁੰਚਿਓ ਤੇ ਵੀਡੀਓ ਜਰੂਰ ਸ਼ੇਅਰ ਕਰਿਓ, ਪੇਜ ਨੂੰ ਫੋਲੋ ਵੀ ਕਰਿਓ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।